ਸੋ ਹੁਣ ਇੱਥੇ ਵੈਸੇ ਇਹਦੀ ਮੁਰੰਮਤ ਹੋ ਰਹੀ ਆ ਤੇ ਆਪਣਾ ਦੀਵਾਨ ਟੋਡਰ ਮੱਲ ਜੀ ਵਿਰਾਸਤੀ ਫਾਊਂਡੇਸ਼ਨ ਪੰਜਾਬ, ਉਹਨਾਂ ਵੱਲੋਂ ਇਹਦਾ ਜਿਹੜਾ ਕਈ ਸਾਰਾ ਕੰਮ ਦੁਬਾਰਾ ਸ਼ੁਰੂ ਕੀਤਾ ਗਿਆ ਜਾਣੀ। ਸਤਿ ਸ਼੍ਰੀ ਅਕਾਲ ਜੀ, ਵੈਰੀ ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਆ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਆ। ਲਓ ਜੀ, ਕਮਰਾ ਕਰਨ ਲੱਗੇ ਆ ਖਾਲੀ। ਅੱਜ ਆ Vlog ਦਾ ਨੈਕਸਟ ਡੇ ਤੇ ਪੈਕਿੰਗ ਸਾਰੀ ਡਨ ਆ?
ਹਾਂਜੀ।
ਓਕੇ।
ਹਾਂਜੀ।
ਲਓ ਜੀ, ਕਿੱਟਾਂ ਕੁੱਟਾਂ ਹੋ ਗਈਆਂ ਡਨ। ਤੇ ਹੁਣ ਇਰਾਦਾ ਤਾਂ ਵੈਸੇ ਹੈਗਾ ਸੀ ਸਾਡਾ ਪਾਉਂਟਾ ਸਾਹਿਬ ਜਾਣ ਦਾ, ਵਿੱਚੋਂ ਕੱਲ੍ਹ ਦੇ ਬੰਦੇ ਕੁਛ ਕੁ ਪਲਾਨ ਹੋਰ ਚੇਂਜ ਹੋ ਗਿਆ। ਸੋ ਅੱਜ ਪਿੰਡ ਤਾਂ ਨਹੀਂ ਜਾਂਦੇ ਤੇ ਵਿਖਾਵਾਂਗੇ ਤੁਹਾਨੂੰ ਹੋਰ ਗੁਰੂ ਘਰ ਤੇ ਨਵੀਆਂ ਹੋਰ ਲੋਕੇਸ਼ਨਾਂ। ਤੇ ਬਾਕੀ ਦੇਖਦੇ ਹਾਂ, ਹਜੇ ਕੋਈ ਪਲਾਨ ਨਹੀਂ ਬਣਿਆ। ਟਾਈਮ 8 ਵੱਜ ਗਏ ਆ। ਤੇ ਇੱਧਰ ਸਾਡੇ ਦੇਵਾ ਹੋਣੀ ਤਿਆਰ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰੇ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਕਿਰਪਾ ਬਾਬੇ ਦੀ, ਬਾਬਾ ਹੀ ਲਈ ਫਿਰਦਾ ਸੀ, ਕਿਹੜੇ ਬਾਗ ਦੀ ਮੂਲੀ ਹੈ।
ਹਾਂ, ਹਾਂ। ਚੱਲੀਏ ਫਿਰ?
ਹਾਂਜੀ।
ਪਾਈਏ ਚਾਲੇ ਕੇਰਾਂ ਰਾਹ 'ਚ, ਫਿਰ ਪਲਾਨ ਦੇਖਦੇ ਹਾਂ ਕਿੱਧਰ ਨੂੰ ਚੱਲਦੇ ਹਾਂ।
ਹਾਂਜੀ, ਕਿੱਧਰ ਚੱਲਦੇ ਉੱਧਰ ਚੱਲਦੇ।
ਚਲੋ। ਸਮਾਨ ਤਾਂ ਨਹੀਂ ਰਹਿ ਗਿਆ ਕੋਈ? ਸਮਾਨ ਸਮੂਨ ਚੈੱਕ ਕਰ ਲਓ ਮੇਰੇ ਵੀਰ। ਆਹ ਸੀ ਆਪਣਾ ਕਮਰਾ, ਸਾਹਮਣੇ ਵਿਊ। ਹੁਣ ਆਪਾਂ ਚੱਲਦੇ ਹਾਂ। ਚਲੋ ਵੀ ਯੋਧਿਓ।
ਆ ਜਾਓ ਜੀ।
ਔਰ ਰਹਿ ਰੂ ਤਾਂ ਨਹੀਂ ਗਿਆ?
ਨਹੀਂ।
ਹੈਲੋ।
ਚਲੋ ਫਿਰ।
ਹਾਂ ਜੀ, ਜੇ 31 ਨੰਬਰ ਲੱਗਿਆ ਉਹ ਕਰ ਲਓ 31 ਨੰਬਰ।
ਆ ਜਾਓ ਜੀ ਮਿੱਤਰੋ।
ਉਹ ਜਾ ਕੇ 31 ਨੰਬਰ ਵਾਲਾ 31 ਨੰਬਰ ਲਾ ਦਿਓ।
ਆਹ ਲੈ ਕਾਰਡ ਤੇ ਔਰ ਰਸੀਦ ਫੜਾ ਦੀ। ਪੀਰ ਬਾਬਾ ਬੁੱਢਨ ਸ਼ਾਹ ਜੀ ਦੇ ਇੱਥੇ ਮੱਥਾ ਟੇਕਦੇ ਆ।
ਗੁਰਦਾਰੇ ਮਹਾਰਾਜ ਦੀ ਸ਼ਰਨ ਵਿੱਚ ਭੇਟਾ ਹੋਇਆ। ਮਹਾਰਾਜ ਕਹਿਣਗੇ, ਸਾਈਂ ਜੀ।
ਕਿੱਟਾਂ ਜੀਆਂ ਬਾਹਲੀਆਂ ਫੁੱਲੀਆਂ ਪਈਆਂ, ਹਨਾ? ਆਇਆ ਲਵਲੀ ਯਾਰ ਹਿੰਮਤ ਨਾਲ। ਸਾਡੇ ਬੰਦੇ ਬੇਹਿੰਮਤ ਆ ਥੋੜ੍ਹੇ ਜਿਹੇ। ਅੱਜ ਥੋੜ੍ਹਾ ਵੇਸਲਾਪਣ ਵਿਖਾ ਰਹੇ ਆ। ਠਾਹ ਨੂੰ ਜਾਣਾ, ਠਾਹ ਨੂੰ ਅੱਜ। ਹਾਂ, ਰੋਕੇ ਨਾ ਇਹਨਾਂ ਨੂੰ। ਲਓ ਜੀ, ਬਾਬਾ ਗੁਰਦਿੱਤਾ ਜੀ ਤੋਂ ਇੱਧਰ ਆ ਗਏ ਤੀਰ ਸਾਹਿਬ, ਜਿੱਥੋਂ ਛੇਵੇਂ ਪਾਤਸ਼ਾਹ ਜੀ ਨੇ ਇੱਥੋਂ ਤੀਰ ਚਲਾਇਆ ਸੀ ਤੇ ਸਿੱਧਾ ਪਤਾਲਪੁਰੀ ਇੱਥੋਂ ਕੀਰਤਪੁਰ ਸਾਹਿਬ ਗਿਆ, ਜਿੱਥੇ ਅੱਗੇ ਆਪਾਂ ਜਾਵਾਂਗੇ। ਇਹ ਜਗ੍ਹਾ ਤੋਂ ਤੀਰ ਚਲਾਇਆ ਸੀਗਾ। ਇਹ ਵਿਊ ਦੇਖੋ ਕਿੰਨਾ ਸੋਹਣਾ, ਇੱਥੇ ਜਾਣ ਨੂੰ ਜੀ ਨਹੀਂ ਕਰਦਾ ਵੈਸੇ, ਸਕੂਨ ਮਿਲਦਾ। ਤੇ ਆਹ ਪੌੜੀਆਂ ਦੇ ਸਟੈਪ ਹੀ ਬਾਹਲੇ ਵੱਡੇ ਆ। ਐਡੀਆਂ ਐਡੀਆਂ, ਐਡੀਆਂ ਐਡੀਆਂ ਚਾਹੀਦੇ ਆ ਸਟੈਪ ਘਰੇ, ਐਡੇ ਐਡੇ ਚਾਹੀਦੇ ਸਟੈਪ। ਕਿਉਂ?
ਨਹੀਂ, ਐ ਬਣ ਜਾਂਦੀਆਂ ਨੇ ਬਾਈ।
ਹਾਂ, ਉਹਨੇ ਸਟੈਪ ਵੱਡੇ ਬਾਹਲੇ ਥੋੜ੍ਹੇ ਜਿਹੇ ਵੇਖ।
ਵਾਹਿਗੁਰੂ, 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 ਵਾਹਿਗੁਰੂ। ਹਾਂਜੀ, ਆਉਂਦੇ ਆ ਜੀ, ਮੱਥਾ ਟੇਕ ਕੇ ਆਈਏ। ਲਓ ਜੀ, ਇੱਥੋਂ ਪਤਾਲਪੁਰੀ ਪ੍ਰਗਟ ਕੀਤੀ ਸੀ ਮੇਰੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਇੱਥੋਂ ਕੀਰਤਪੁਰ ਸਾਹਿਬ, ਇੱਥੋਂ ਤੀਰ ਛੱਡਿਆ ਤੇ ਜਾ ਕੇ ਪਤਾਲਪੁਰੀ ਪ੍ਰਗਟ ਕੀਤੀ ਮੇਰੇ ਛੇਵੇਂ ਪਾਤਸ਼ਾਹ ਜੀ ਨੇ। ਧੰਨ ਗੁਰੂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ। ਇਹ ਉਹ ਪਵਿੱਤਰ ਧਰਤੀ ਆ। ਸੋ ਕਰੋ ਦਰਸ਼ਨ ਸਾਧ ਸੰਗਤ ਜੀ। ਲਓ ਜੀ, ਇੱਥੋਂ ਵਿਊ ਦੇਖੋ, ਸਾਰਾ ਆਨੰਦਪੁਰ ਦਿਸਦਾ। ਥੋੜ੍ਹੀ ਜਿਹੀ ਧੁੰਦ ਜਿਹੀ ਕਰਕੇ, ਬਾਕੀ ਇੱਥੋਂ ਜ਼ੂਮ ਕਰੀਏ ਤਾਂ ਦਿਸਦਾ ਸਾਰਾ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਿਊ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ। ਜਾਨਵਰ ਚੀਂ ਚੀਂ ਕਰਦੇ ਆ। ਬਾਕੀ ਆਨੰਦਪੁਰ ਤਾਂ ਫਿਰ ਹੈ ਹੀ ਆਨੰਦ ਆ। ਆਨੰਦਪੁਰ ਸਾਹਿਬ ਦੀ ਧਰਤੀ ਆ, ਆਨੰਦਾਮਈ ਧਰਤੀ ਆ। ਸਾਹਮਣੇ ਨਦੀ ਜਾ ਰਹੀ ਆ, ਨਹਿਰ। ਤੇ ਆਹ ਦੇਖੋ ਤੁਸੀਂ ਕਿੰਨੇ ਕਿੰਨੇ ਵੱਡੇ ਇੱਥੇ ਹੈਗੇ ਆ ਰੁੱਖ। ਬਹੁਤ ਜ਼ਿਆਦਾ ਲੰਬਾਈ ਹੋਊਗੀ, 100-100, 200-200 ਫੁੱਟ ਦੇ ਹੋਣਗੇ ਇਹ ਮੇਰੇ ਹਿਸਾਬ ਨਾਲ ਤਾਂ। ਬਾਕੀ ਇਸ ਥਾਂ ਤੇ ਵੀ ਜ਼ਰੂਰ ਆ ਕੇ ਦਰਸ਼ਨ ਕਰਕੇ ਜਾਇਆ ਕਰੋ। ਇਹ ਆ ਜੀ ਗੁਰਦੁਆਰਾ ਤੀਰ ਸਾਹਿਬ। ਵਾਹਿਗੁਰੂ।
ਬਾਬੇ ਸਾਹਿਬ ਭਾਈ, ਫਤਿਹ ਜੀ ਫਤਿਹ।
ਛਕੋ ਜੀ, ਜਲ ਛਕੋ ਜੀ। ਵਾਹਿਗੁਰੂ ਜੀ, ਬਾਬਾ ਸ਼੍ਰੀ ਚੰਦ ਜੀ ਦਾ ਇਹ ਸਥਾਨ। ਆਜੋ ਸੰਗਤੋ, ਜਲ ਛਕੋ। ਬਾਬਾ ਸ੍ਰੀ ਚੰਦ ਜੀ ਦਾ ਸਥਾਨ। ਕਰਦੇ ਬੰਦੇ ਸਾਡੇ ਨਾਲ ਜੁਦਾਈ। ਅਸੀਂ ਉਧਰ ਦੀ ਮੱਥਾ ਟੇਕਿਆ ਸੀ, ਕਹਿੰਦੇ ਬਾਬਾ ਸ਼੍ਰੀ ਚੰਦ ਤੋਂ ਨੇੜੇ ਪੈਂਦਾ। ਤੇ ਆ ਵੇਖ ਲਾ ਹੁਣ ਕੀਸੀਆਂ ਕਰਦੇ ਜਾਂਦੇ ਕਿ ਨਹੀਂ। ਚਲੋ ਹੁਣ ਆਪਾਂ ਨਹੀਂ ਜਾਣਾ ਸਿਰੇ, ਆਪਾਂ ਐਵੇਂ ਥੱਕੀ ਜਾਈਏ।
ਚਲੋ, ਚਲੋ, ਚਲੋ।
ਮੁੜ ਕੇ ਆਓ ਹੁਣ ਉਹ ਤੋਂ। ਇੱਥੇ ਆਉਣਾ ਸਭ ਨੇ, ਇਹ ਜਗ੍ਹਾ ਤੇ ਆ ਕੇ ਸਾਰਾ ਕੁਝ ਖਤਮ ਹੋ ਜਾਂਦਾ। ਇੱਥੇ ਆ ਕੇ ਸਫਲ ਹੁੰਦਾ ਕੰਮ, ਇੱਥੇ ਆ ਕੇ ਐਂਡ ਹੋ ਜਾਂਦਾ।
ਇੱਥੇ ਆਣ ਕੇ ਬਸ ਓਕੇ ਹੋ ਗਿਆ।
ਆਹ ਉਹ ਜਗ੍ਹਾ ਠੀਕ ਆ, ਕੀਰਤਪੁਰ ਸਾਹਿਬ। ਆਪਾਂ ਉਹ ਉਧਰ ਕਰਾਂਗੇ ਗੁੱਟ ਤੇ, ਜਾਂ ਇੱਧਰ ਕਰ ਲੈਨੇ ਉਹ ਗੁੱਟ ਤੇ। ਸਾਡਾ ਜਿੰਦਰ ਧਾਰੀਵਾਲ ਚੱਲਿਆ ਏ। ਰੁੜ ਗਿਆ ਜਿੰਦਰ ਧਾਰੀਵਾਲ ਅੱਜ ਤਾਂ ਕਹਿੰਦੇ। ਲਓ ਜੀ, ਪਹੁੰਚ ਗਏ ਆ ਪਰਿਵਾਰ ਵਿਛੋੜਾ ਸਾਹਿਬ। ਹੁਣ ਤਾਂ ਸੰਗਤ ਵੈਸੇ ਕਾਫੀ ਆਉਂਦੀ ਆ, ਬੱਚਿਆਂ ਦੇ ਪੇਪਰ ਪੂਪਰ ਹੋਏ ਕਰਕੇ ਬੱਸਾਂ ਬਹੁਤ ਆਉਂਦੀਆਂ ਹੁਣ।
ਲਓ ਜੀ, ਪਹੁੰਚ ਗਏ ਆਂ ਟਿੱਬੀ ਸਾਹਿਬ, ਹੈੱਡ ਦਰਬਾਰ ਕੋਟ ਪੁਰਾਣ ਸਾਹਿਬ। ਸਾਹਮਣੇ ਦੂਰ ਰਹਿ ਗਿਆ ਨਿਸ਼ਾਨ, ਇੱਥੋਂ ਵੀ ਦਿਖਦਾ ਵੈਸੇ। ਕਾਫੀ ਸੰਗਤ ਆਉਂਦੀ। ਜਮ੍ਹਾਂ ਕਰਾ ਦਈਏ ਜੋੜੇ ਯਾਰ ਕਿ ਲਾਹ ਜਾਂਦੇ।
ਉੱਥੇ ਰੱਖ ਦੇਣੇ।
ਹਾਂ, ਇੱਥੇ ਲਾਹ ਲੈਂਦੇ ਫਿਰ। ਕਾਫੀ ਸੋਹਣੇ ਫੁੱਲ ਲਾਏ ਇੱਥੇ, ਸੋਹਣਾ ਵੈਸੇ ਮਾਹੌਲ। ਡਾਊਨ ਹੋ ਗਿਆ ਦੇਵਿਆ, ਥੋੜ੍ਹਾ ਜਿਹਾ ਢਿੱਲਾ ਪੈ ਗਿਆ। ਤੇ ਬੰਦਾ ਜਦੋਂ ਦਾ ਉਹ ਮਹਾਰਾਜਾ ਰਣਜੀਤ ਸਿੰਘ 350 ਪੌੜੀ ਚੜ੍ਹਾਈ, ਡਾਊਨ ਹੋ ਗਿਆ। ਹੈਂ ਦੇਵਿਆ, ਮੱਝਾਂ ਮੁੱਝਾਂ ਵੇਖਣੀਆਂ ਵੇਖ ਸਕਦੇ, ਥੱਲੇ ਵੇ ਮੱਝਾਂ ਬੱਝੀਆਂ, ਸਾਰਾ ਦੁੱਧ ਤੇ ਉਹ ਪਰੇ ਮੱਕੀ ਹੈ। ਟੌਪ ਦੀਆਂ ਮੱਝਾਂ ਬਾਬਿਆਂ ਕੋਲ, ਗਾਵਾਂ, ਮੱਝਾਂ। ਵੇਖੋ ਕਿੰਨਾ ਸਕੂਨ ਮਿਲਦਾ, ਕਿੰਨੀ ਰੂਹਾਨੀਅਤ ਹੈ ਇਸ ਅਨੰਦਪੁਰ ਦੀ ਨਗਰੀ 'ਚ, ਕਿ ਨਹੀਂ? ਨੇੜੇ ਨੇੜੇ ਰੋਪੜ ਏਰੀਆ। ਹਾਂ, ਬਾਬਾ ਮੱਝਾਂ ਰੱਖੀਆਂ ਸੀ, 100-150 ਮੱਝ। ਉਹ ਸਾਰੇ ਇੱਧਰ ਵੀ, ਇੱਧਰ ਵੀ ਮੱਝਾਂ ਸਾਰੀਆਂ। ਸੋਲਰ ਲੱਗੇ, ਬਾਕੀ ਸਫਾਈ ਪੂਰੀ ਆ। ਇੱਥੇ ਆਉਂਦੀ ਹੈ ਠੰਡੀ ਠੰਡੀ ਹਵਾ ਤੇ ਯੋਧੇ ਸਾਡੇ ਬੈਠ ਕੇ ਸਕੂਨ ਲੈਣ। ਕਹਿੰਦੇ ਹੁਣ ਤਾਂ ਘਰ ਦੀ ਮਾਸਾ ਵੀ ਟੈਨਸ਼ਨ ਨਹੀਂ ਹੈਗੀ। ਗੁਰੂ ਘਰ ਚ ਆ ਕੇ ਜੇ ਟੈਨਸ਼ਨ ਹੋ ਗਈ ਤੇ ਫਿਰ ਕਾਹਦਾ ਗੁਰੂ ਘਰ, ਕਿ ਨਹੀਂ? ਗੁਰੂ ਘਰ ਆ ਕੇ ਤੇ ਸਕੂਨ ਮਿਲਦਾ। ਨਹੀਂ ਲਵਲੀ ਬਾਈ?
ਹੋਰ।
ਆਹ ਬਾਪੂ ਤੇ ਜਿੱਥੇ ਦੀਂਹਦਾ ਉੱਥੇ ਸਟੇ ਕਰ ਲੈਂਦਾ, ਪੁੱਠਾ ਹੋਇਆ ਪਿਆ। ਆਹ ਵੇਖ ਦਰਖਤ ਕਿੰਨਾ ਸੋਹਣਾ। ਆਏ ਹਾਏ ਹਾਏ। ਇੱਥੇ ਵਾਕਿਆ ਘਾਹ ਘੂਹ ਲੱਗਾ ਨਾ, ਹਵਾ ਆਉਂਦੀ, ਉੱਚੇ ਥਾਂ ਤੇ ਆ ਨਾ ਦਰਿਆ, ਤਾਂ ਕਰਕੇ ਸੋਹਣਾ। ਲਓ ਜੀ, ਗੁਰਦੁਆਰਾ ਅਟਕ ਸਾਹਿਬ, ਇਹ ਗੰਗੂ ਬਾਹਮਣ ਦਾ ਘਰ ਆ, ਗੰਗੂ ਬਾਹਮਣ ਦਾ। ਇੱਥੇ ਰਿਹਾ ਸੀ ਗੰਗੂ ਬਾਹਮਣ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ। ਇਹ ਆ ਗੁਰਦੁਆਰਾ ਅਟਕ ਸਾਹਿਬ, ਇਹ ਗੰਗੂ ਦਾ ਪਿੰਡ ਆ, ਗੰਗੂ ਬਾਹਮਣ ਦਾ ਪਿੰਡ ਆ ਸਹੇੜੀ। ਹਾਂ, ਸਹੇੜੀ। ਇਹ ਅਨੰਦਪੁਰ ਸਾਹਿਬ ਤੋਂ ਜਦੋਂ ਪਰਿਵਾਰ ਵਿਛੋੜਾ ਪਿਆ, ਉੱਥੋਂ ਲਾਈਨ ਤੁਰੇ ਆਉਂਦੇ, ਤੁਰੇ ਆਉਂਦੇ ਦੂਜੇ ਤੀਜੇ ਦਿਨ ਇੱਥੇ ਪਹੁੰਚ ਗਏ। ਇੱਥੇ ਆ ਕੇ ਖਬਰ ਦਿੱਤੀ, ਇੱਥੋਂ ਫਿਰ ਜੇਲ੍ਹ ਫੜਾਇਆ ਤੇ ਹੁਣ ਆਪਾਂ ਅੱਗੇ ਜਾਣਾ ਕੋਤਵਾਲੀ, ਜਿੱਥੇ ਜੇਲ੍ਹ 'ਚ ਰੱਖਿਆ ਨਾ ਰਾਤ ਮੋਰਿੰਡੇ। ਹੁਣ ਇੱਥੋਂ ਦਰਸ਼ਨ ਕਰਕੇ ਆਪਾਂ ਉੱਥੇ ਚੱਲਾਂਗੇ। ਲਓ ਬਈ, ਸਰਹੰਦ ਪਹੁੰਚ ਗਏ ਆਂ, ਫਤਿਹਗੜ੍ਹ ਸਾਹਿਬ, ਬਾਬਾ ਮੋਤੀ ਰਾਮ ਜੀ ਮਹਿਰਾ। ਸਾਹਮਣੇ ਮਸਜਿਦ 'ਚ ਵੀ ਚੱਲਦੇ ਆਂ, ਦਰਸ਼ਨ ਕਰਾਉਂਦੇ ਆਂ, ਇੱਧਰ ਵੀ ਚੱਲਦੇ ਆਂ। ਹਾਂਜੀ ਸਿੰਘੋ, ਕਿਵੇਂ ਆ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
सबका मालिक एक है, ठीक है ਨਾ? ਆ ਜਾਓ ਅੰਦਰ।
ਚਲੋ ਬਈ, ਅੱਲਾਹੁ ਅਕਬਰ, ਅੱਲਾਹ। ਕਿਸੇ ਧਰਮ 'ਚ ਵੀ ਨਾ ਸਾਰੇ ਇਨਸਾਨ ਨਹੀਂ ਮਾੜੇ ਹੁੰਦੇ, ਮਾਲਕ ਸਭ ਦਾ ਇੱਕ ਹੀ ਹੁੰਦਾ, ਠੀਕ ਆ। ਚੰਗੇ ਵੀ ਹੁੰਦੇ ਹਰੇਕ ਧਰਮ 'ਚ ਤੇ ਮਾੜੇ ਵੀ ਹੁੰਦੇ ਆ। ਬਸ ਗੁਰੂ ਗ੍ਰੰਥ ਸਾਹਿਬ ਪੜ੍ਹੋ, ਅਮਲ ਕਰੀਏ। ਜੇ ਕੱਲਾ ਮੱਥਾ ਟੇਕ ਕੇ ਮੁੜਿਆ ਨਾ, ਉਹਦਾ ਕੀ ਫਾਇਦਾ? ਸਹੀ ਹੋ ਗਿਆ ਨਾ? ਲਓ ਜੀ, ਹੁਣ ਆ ਗਏ ਆ ਜਹਾਜ਼ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ। ਸੋ ਹੁਣ ਇੱਥੇ ਵੈਸੇ ਇਹਦੀ ਮੁਰੰਮਤ ਹੋ ਰਹੀ ਆ ਤੇ ਆਪਣਾ ਦੀਵਾਨ ਟੋਡਰ ਮੱਲ ਜੀ ਵਿਰਾਸਤੀ ਫਾਊਂਡੇਸ਼ਨ ਪੰਜਾਬ, ਉਹਨਾਂ ਵੱਲੋਂ ਇਹਦਾ ਜਿਹੜਾ ਕਈ ਸਾਰਾ ਕੰਮ ਦੁਬਾਰਾ ਸ਼ੁਰੂ ਕੀਤਾ ਗਿਆ, ਜਾਣੀ ਉਹ ਸਾਹਮਣੇ ਬੋਰਡ ਲੱਗੇ ਆ ਤੇ ਇੱਧਰ ਬਾਕੀ ਕੰਮ ਚੱਲਦਾ ਪਿਆ। ਸਾਰੀ ਇਹਦੀ ਸੇਵਾ ਜਾਣੀ ਕਿ ਸ਼ੁਰੂ ਹੋ ਚੁੱਕੀ ਆ। ਸੋ ਕਰੋ ਦਰਸ਼ਨ ਜੀ ਜਹਾਜ਼ ਹਵੇਲੀ ਦੇ। ਲਓ ਜੀ, ਦੀਵਾਨ ਟੋਡਰ ਮੱਲ ਜੀ ਦੀ ਇਹ ਜਹਾਜ਼ ਹਵੇਲੀ। ਸੋ ਦੇਖੋ ਕਿੰਨੇ ਸੌ ਸਾਲ ਹੋ ਗਏ ਆ ਤੇ ਅੱਜ ਵੀ ਵੈਸੇ ਚਲੋ ਖੜੀ ਆ ਤੇ ਬਾਕੀ ਇਹਦੀ ਹੁਣ ਮੁਰੰਮਤ ਚੱਲ ਰਹੀ ਆ। ਬਾਕੀ ਸਾਰੇ ਦੀ ਇਹਦੀ ਮੁਰੰਮਤ renovate ਹੋ ਜਾਣੀ ਆ। ਬਾਕੀ ਆ ਸਾਰੇ ਦੇਖ ਅੰਦਰੋਂ, ਇਹ ਰਸੋਈ ਵਾਲਾ ਕਮਰਾ ਸੀ, ਕਿਚਨ। ਸਾਰੇ ਸਾਈਨ ਦਿੱਤੇ ਹੋਏ ਉੱਪਰ। ਇੱਧਰ ਥੱਲੇ ਵੀ ਤੁਸੀਂ ਜਾ ਕੇ ਆਪਾਂ ਦੇਖ ਸਕਦੇ ਆ। ਸਪੋਰਟਾਂ ਲਾ ਕੇ ਵੈਸੇ ਖਿਲਾਰੀ ਹੋਈ ਆ ਹੁਣ, ਸਾਰੀ ਸਪੋਰਟਾਂ ਲੱਗੀਆਂ ਕਿਉਂਕਿ ਖੰਡਰ ਬਣ ਚੱਲੀ ਸੀ ਤੇ ਹੁਣ ਥੋੜੇ ਸਮੇਂ ਦਾ ਕੰਮ ਵੈਸੇ ਸਟਾਰਟ ਹੋਇਆ। ਲਓ ਜੀ, ਇੱਧਰ ਸਾਰੇ ਮੁਰੰਮਤ ਚੱਲੀ ਜਾਂਦੀ ਆ। ਸੋ ਲੱਗੀ ਹੋਈ ਆ ਟੀਮ, ਸਾਰਾ ਕੰਮ ਚੱਲ ਰਿਹਾ ਦੁਬਾਰਾ ਨਵੇਂ ਸਿਰਿਓਂ। ਇਹ ਹੈ ਜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ। ਆਹ ਦੇਖੋ ਜੀ, ਚੂਨੇ ਨਾਲ ਹੀ ਬਣ ਰਹੀ ਹੈ। ਆ ਚੂਨਾ ਹੀ ਆ, ਚੂਨਾ। ਠੀਕ ਹੈ ਜੀ। ਚਲੋ ਵੀ ਚੱਲੀਏ ਜੀ ਉਹਦੇ। ਚਲੋ ਵੀ ਹੁਣ ਚੱਲਦੇ ਆਂ, ਇਸ਼ਨਾਨ ਪਾਣੀ ਕਰਦੇ ਆਂ, ਮੱਥਾ ਟੇਕਦੇ ਆਂ ਦਰਬਾਰ ਸਾਹਿਬ। ਚਲੋ ਵੀ।
ਸਹਸ ਤਵ ਗੰਧ ਏਵ ਚਲਤ ਮੋਤੀ। ਸਭ ਮਹਿ ਜੋਤ ਜੋਤ ਹੈ। ਸੋਏ ਤਿਸ ਕੈ। ਚਾਨਣ ਸਭ ਮਹਿ ਚਾਨਣ। ਰਾਮਾ ਭਗਤ ਰਾਮਾਨੰਦ।
ਲਓ ਬਈ ਮਿੱਤਰੋ, ਪਹੁੰਚ ਗਏ ਆ ਰੂਮ 'ਚ ਤੇ ਰੂਮ ਆਪਾਂ ਨੂੰ ਮਿਲ ਗਿਆ ਜੀ ਸਰਹੰਦ। ਆਹ ਰੂਮ ਆਪਣਾ ਤੇ ਹੁਣ ਕਰਦੇ ਆ ਰੈਸਟ। ਅੱਜ ਰਾਤ ਇੱਥੇ ਸਟੇ ਕਰਾਂਗੇ ਸਰਹੰਦ ਤੇ ਸਵੇਰੇ ਇੱਥੋਂ ਨਿਕਲਾਂਗੇ 7-8 ਵਜੇ ਤਕਰੀਬਨ, ਇੰਨੇ ਕੁ ਵਜੇ ਨੂੰ ਤਿਆਰ ਹੋਇਆ ਜਾਂਦਾ। ਤੇ ਬਾਕੀ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰ ਲਏ ਆ, ਮੱਥਾ ਟੇਕਣ ਦਾ, ਪ੍ਰਸ਼ਾਦਾ ਪਾਣੀ ਲਿਆ ਛਕ ਤੇ ਹੁਣ ਥੱਕੇ ਪਏ ਆ, ਕਰਦੇ ਆ ਰੈਸਟ। ਤੇ ਆਹ Vlog the and ਇੱਥੇ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। Bye bye.